ਨੂੰ ਕਹਿ ਦਈਏ, ਲੈ ਕਿਰਨ ਆਏਗੀ।
ਕਿੱਥੇ ਚੱਲੇ ਜੇ?
ਕਿਰਨ, ਅਸੀਂ ਸੀਮਾ ਵੱਲ ਚੱਲੇ ਹਾਂ।
ਹਾਂਜੀ। ਕਿਉਂ, ਕੀ ਹੋਇਆ?
ਪਤਾ ਨਹੀਂ ਭੈਣ ਜੀ ਕਹਿੰਦੇ ਮੇਰਾ ਨਾ ਦਿਲ ਬੜਾ ਘਬਰਾਉਂਦਾ ਵਾ, ਮੈਨੂੰ ਸੁਪਨਾ ਬੜਾ ਉਹੋ ਜਿਹਾ ਆਇਆ ਵਾ। ਤੇ ਮੈਂ ਕਿਹਾ ਚਲੋ ਦੋ ਮਿੰਟ ਸੀਮਾ ਵੱਲ ਹੋ ਆਨੇ ਆ।
ਓਹੋ ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਜਾਣ ਦੇ ਕਿਰਨ ਸਾਨੂੰ, ਮੈਂ ਉਹਨੂੰ ਵੇਖ ਲਾਂਗੀ ਨਾ ਤੇ ਮੈਨੂੰ ਚੈਨ ਆ ਜਾਏਗਾ।
ਮੇਰੀ ਗੱਲ ਸੁਣ, ਘੰਟਾ ਹੀ ਅਸੀਂ ਜ਼ਿਆਦਾ ਦੇਰ ਨਹੀਂ ਬੈਠਾ ਕਿ ਇੱਕ ਘੰਟਾ ਲੱਗਣਾ ਸਾਨੂੰ, ਅਸੀਂ ਆਉਣ ਜਾਣ ਹੀ ਕਰਨੀ ਹੈ।
ਮੇਰੀ ਗੱਲ ਵੀ ਸੁਣ ਲਓ, ਜੇ ਤੁਹਾਨੂੰ ਵਧੀਆ ਲੱਗੇ ਤੇ ਕਰ ਲਿਓ, ਨਹੀਂ ਤੇ ਅੱਗੇ ਤੁਹਾਡੀ ਮਰਜ਼ੀ ਆ। ਮੇਰੀ ਗੱਲ ਸੁਣੋ ਮੰਮੀ, ਇਸ ਤਰ੍ਹਾਂ ਆਪਾਂ ਉਹਨਾਂ ਨੂੰ ਬਿਨਾਂ ਦੱਸੇ ਜਾਂਦੇ ਚੰਗੇ ਲੱਗਾਂਗੇ? ਉਹਨਾਂ ਦੀ ਸੱਸ ਕੀ ਸੋਚੂਗੀ? ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਾ ਜਾਓ, ਮੇਰਾ ਨਹੀਂ ਦਿਲ ਕਹਿੰਦਾ ਤੁਸੀਂ ਇਸ ਟਾਈਮ ਜਾਓ। ਇਸ ਤਰ੍ਹਾਂ ਕਰਦੇ ਆ, ਮੈਂ ਇਹ ਚਲ ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ। ਮੇਰੀ ਗੱਲ ਸੁਣੋ, ਇੱਕ ਆਈਡੀਆ ਹੈਗਾ ਮੇਰੇ ਤੋਂ ਜਿੰਨਾ ਤੁਹਾਡੀ ਟੈਨਸ਼ਨ ਵੀ ਦੂਰ ਹੋ ਜੂਗੀ ਤੇ ਜਿਹੜਾ ਤਾਂ ਤੁਸੀਂ ਉਹਨਾਂ ਨੂੰ ਮਿਲਣਾ ਵਾ ਉਹਦਾ ਵੀ ਹੱਲ ਹੋ ਜੂਗਾ।
ਦੱਸ।
ਉਹ ਕੀ ਹੈ?
ਉਹ ਗੱਲ ਇਹ ਆ, ਮੈਂ ਕਰਦੀ ਆ ਇਸ਼ਿਕਾ ਨੂੰ ਫੋਨ, ਉਹਨੂੰ ਫੋਨ ਕਰਕੇ ਕਹਿੰਨੀ ਆ ਕਿ ਤੁਸੀਂ ਤਿੰਨੋਂ ਜਣੇ ਆ ਜਾਓ ਸਾਡੇ ਘਰੇ। ਇਹ ਵੇਖੋ ਨਾ ਕਿੰਨੇ ਮਹੀਨੇ ਹੋ ਗਏ ਆ ਦੀਦੀ ਆਏ ਨਹੀਂ। ਨਾਲੇ ਇਤਨਾ ਤੁਸੀਂ ਦੋਵੇਂ ਜਣੇ ਜਾਓਗੇ, ਬਸ ਤੁਸੀਂ ਦੋਵੇਂ ਜਣੇ ਉਹਨਾਂ ਨੂੰ ਮਿਲ ਕੇ ਆ ਜਾਓਗੇ, ਤੇ ਸਾਡਾ ਜੀ ਨਹੀਂ ਕਰਦਾ ਉਹਨਾਂ ਨੂੰ ਮਿਲਣ ਦਾ।
ਗੱਲ ਤੇ ਸਹੀ ਹੈ।
ਤੇ ਉਹਦੀ ਸੱਸ ਆਉਣ ਨਹੀਂ ਤੇ ਉਹਦੀ ਸੱਸ ਆਉਣ ਦੇਗੀ ਜੇ?
ਤੇ ਮੈਂ ਉਹਨਾਂ ਨੂੰ ਕਵਾਂਗੀ।
ਮੇਰੀ ਗੱਲ ਸੁਣੋ, ਗੱਲ ਦੀ ਸਹੀ ਹੈਗੀ, ਕਿਉਂ ਨਹੀਂ ਆਉਣ ਦੇਗੀ ਭੈਣ ਜੀ ਉਹਦੀ ਸੱਸ?
ਕਿਉਂ ਨਹੀਂ ਆਉਂਦੇ ਹੈਗੀ ਮੰਮੀ?
ਨਹੀਂ ਫੋਨ ਚ ਆਵੇਗੀ ਤੇ ਆਪ ਲੈਣਗੇ ਜਾ ਕੇ।
ਮੈਂ ਤੇ ਇਹ ਲੈ ਆਵਾਂਗੇ ਉਹਨਾਂ ਨੂੰ ਜਾ ਕੇ, ਅਗਰ ਕੋਈ ਪ੍ਰੋਬਲਮ ਹੋਏਗੀ ਆਉਣ ਵੱਲੋਂ ਤੁਸੀਂ ਟੈਨਸ਼ਨ ਨਾ ਲਓ, ਆਪਾਂ ਲੈ ਆਵਾਂਗੇ। ਤੇ ਨਾਲ ਇਤਨਾ ਹੋਊਗਾ ਉਹ ਇੱਕ ਅੱਧਾ ਦਿਨ ਇੱਥੇ ਰਹਿ ਵੀ ਲੈਣਗੇ, ਕਿਉਂਕਿ ਉਹ ਕਿਹੜਾ ਰਹਿੰਦੇ ਆ।
ਸਹੀ ਗੱਲ ਹੈ।
ਅੱਛਾ,
ਨਾਲੇ ਆਪਾਂ ਇੱਕ ਅੱਧਾ ਦਿਨ ਇੰਜੋਏ ਕਰਾਂਗੇ ਸਾਰੇ ਜਾਣੇ, ਕਿੰਨਾ ਮਜ਼ਾ ਆਊਗਾ, ਸਾਰੇ ਜਾਣੇ ਇਕੱਠੇ ਹੋਵਾਂਗੇ, ਹਨਾ?
ਬਸ
ਰਹਿ ਲੇਗੀ ਇੱਕ ਦਿਨ?
ਤੇ ਮੰਮੀ ਰਹਿ ਲੈਣਗੇ।
ਰਹੇਗੀ, ਰਹੇਗੀ, ਕਿਉਂ ਨਹੀਂ?
ਮੈਂ ਕਵਾਂਗੀ, ਮੈਂ ਇਸ਼ਿਕਾ ਨੂੰ ਫੋਨ ਕਰ ਦਿੰਦੀ ਕਿ ਤਿਆਰੀ ਕਰ ਲਓ ਤੇ ਤੁਸੀਂ ਆਣਾ ਜੇ ਇੱਥੇ, ਇਤਨਾ ਆਪਾਂ ਸਾਰੇ ਜਾਣੇ ਇੱਕ ਦੂਜੇ ਨੂੰ ਮਿਲਾਂਗੇ। ਉਤਰਾਂ ਤੇ ਤੁਸੀਂ ਦੋਵਾਂ ਜਾਣਿਆਂ ਨੇ ਜਾ ਕੇ ਮਿਲ ਆਣਾ ਵਾ ਤੇ ਆਪਾਂ ਫੇਰ ਉਤਰਾ ਹੀ ਰਹਿ ਜਾਣਾ ਵਾ।
ਬਹੁਤ ਵਧੀਆ ਭੈਣ ਜੀ, ਇਹ ਗੱਲ ਬਹੁਤ ਵਧੀਆ ਹੈਗੀ ਜੇ। ਇਹਨੂੰ ਫੋਨ ਕਰਨ ਦਿਓ, ਜੇ ਫੋਨ ਤੇ ਆਂਦੀ ਠੀਕ ਹੈ, ਨਹੀਂ ਆਂਦੀ ਗੋਲਡੀ ਆਪਣੇ ਹਿਸਾਬ ਨਾਲ ਫੋਨ ਕਰ ਦੇਗਾ ਉਹਨੂੰ।
ਕਰ ਕੀ ਦੇਗਾ, ਸੌਰੀ, ਕਰ ਕੀ ਦੇਣਗੇ। ਮੈਂ ਤੇ ਇਹ ਜਾ ਕੇ ਉਹਨਾਂ ਨੂੰ ਲੈ ਆਵਾਂਗੇ, ਉਹਨਾਂ ਨੂੰ ਪੁੱਛ ਲਾਂਗੇ ਕਿ ਕਿੱਥੇ ਕਰਕੇ ਉਹਨਾਂ ਨੇ ਆਣਾ ਵਾ ਤੇ ਆਪਾਂ ਲੈ ਆਵਾਂਗੇ, ਨਾ ਉਹਨਾਂ ਨੂੰ ਦਿੱਕਤ ਹੋਊਗੀ ਤੇ ਤੁਹਾਨੂੰ ਤੇ ਫਿਰ ਮਜ਼ੇ ਹੀ ਆ।
ਬਸ। ਇਹ ਭੈਣ ਜੀ ਨੂੰ ਇਹੀ ਡਰ ਵਾ ਨਾ ਕਿ ਉਹਦੀ ਸੱਸ ਬੋਲੇਗੀ ਕਿ ਭਰਾ ਭਰਜਾਈ ਆਏ ਜਾਂ ਫੋਨ ਕੀਤਾ ਉਹਨਾਂ ਨੂੰ। ਸੀਮਾ ਨੂੰ ਕਿ ਸੀਮਾ ਦੀਦੀ ਤੁਸੀਂ ਆਉਂ ਕਰੋ, ਤੁਸੀਂ ਆ ਜਾਓ, ਅੱਧ ਰਸਤੇ ਵਿੱਚ ਤੁਹਾਡਾ ਮੇਲ ਹੋ ਜਾਏਗਾ, ਉਧਰੋਂ ਨੂੰ ਲੈਣਗੇ।
ਨਾਲੇ ਮੰਮੀ ਕੋਈ ਨਹੀਂ ਬੋਲਦੇ, ਤੁਸੀਂ ਐਵੇਂ ਟੈਨਸ਼ਨ ਲੈਂਦੇ ਜੇ। ਮੈਨੂੰ ਪਤਾ ਵਾ ਤੁਹਾਨੂੰ ਕਦੀ ਕਦੀ ਉਹਨਾਂ ਨੂੰ ਲੈ ਕੇ ਦਿਮਾਗ 'ਚ ਕਿੰਨੀਆਂ ਟੈਨਸ਼ਨਾਂ ਆ ਜਾਂਦੀਆਂ ਵਾ, ਇੱਕਦਮ ਤੁਹਾਨੂੰ ਕੁਛ ਹੋਣ ਲੱਗ ਪੈਂਦਾ, ਕਿਉਂਕਿ ਉਹ ਕਿੰਨੇ ਕਿੰਨੇ ਮਹੀਨੇ ਆਉਂਦੇ ਹੀ ਨਹੀਂ ਆ।
ਤੇ ਕੋਈ ਗੱਲ ਨਹੀਂ, ਇਸ ਚੀਜ਼ ਦਾ ਹੱਲ ਇਹੋ ਹੀ ਆ ਕਿ ਉਹ ਆ ਜਾਣ, ਉਹ ਵੀ ਥੋੜੇ ਫਰੈਸ਼ ਹੋ ਜਾਣਗੇ ਆ ਕੇ, ਇੱਕ ਅੱਧਾ ਦਿਨ ਰਹਿ ਲੈਣਗੇ ਤੇ ਤੁਸੀਂ ਵੀ ਸਾਰੇ ਖੁਸ਼ ਹੋ ਜਾਓਗੇ।
ਠੀਕ ਹੈ, ਚਲ ਮੇਰਾ ਪੁੱਤ ਫੋਨ ਕਰ ਦੇ ਫਿਰ ਤੂੰ ਉਹਨੂੰ ਹੈ ਟਾਈਮ ਨਾਲ ਹੀ ਆ ਜੇ।
ਚਲੋ ਠੀਕ, ਚਲੋ ਵਧੀਆ। ਚਲੋ ਆ ਜਾਓ ਹੁਣ ਅੰਦਰ।
ਚਲੋ ਠੀਕ ਆ ਮੰਮੀ, ਤੁਸੀਂ ਚੱਲ ਜਾਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਂਦੀ ਆ।
ਸੀਮਾ ਸੀਮਾ ਆਏਗੀ ਹੈ ਨਾ? ਚਲ ਦੋ ਕੁ ਦਿਨ ਰੱਖ ਲਈ ਉਹਨੂੰ, ਕੋਈ ਕੱਪੜੇ ਕੁਪੜੇ ਨਾਲ ਲੈ ਕੇ ਵੀ ਆਵੇ, ਦੋ ਕੁ ਦਿਨ ਰਹਿਣਾ।
ਆਈ ਹੁਣ, ਆ ਜਾਓ।
ਗੋਲਡੀ ਨੂੰ ਕਹੀ ਜੋ ਮਰਜ਼ੀ ਕਵੇ, ਮੈਂ ਨਹੀਂ ਰਹਿਣਾ, ਮੰਨੇ ਨਾ, ਆਖੇ ਮੈਂ ਜਾਣ ਨਹੀਂ ਦੇਣਾ।
ਆ ਜਾਏਗੀ।
ਕੋਈ ਗੱਲ ਨਹੀਂ, ਮੈਂ ਆਪਣੇ ਕੱਪੜੇ ਪਵਾ ਦਾਂਗੀ ਜੇ ਨਹੀਂ ਵੀ ਲੈ ਕੇ ਆਣਗੇ ਤੇ।
ਆਹੋ, ਚੱਲ ਠੀਕ ਹੈ।
ਚੱਲ ਕੋਈ ਨਾ, ਸੀਨ ਮੈਂ ਮਾਰ ਦਾਂਗੀ।
ਮੇਰੇ ਬੱਚੇ, ਚੱਲ
ਚਲ ਆ ਜਾਓ, ਆ ਜਾਓ, ਆ ਜਾਓ।
ਠੀਕ ਆ ਮੰਮੀ।
ਸ਼ੁਕਰ ਆ।
ਚਲ ਆ ਜਾਓ।
ਆ ਮੰਜੂ, ਮੇਰੀ ਥੋੜੀ ਟੈਨਸ਼ਨ ਘਟੀ ਆ, ਜਿਹੜੇ ਕਿਰਨ ਨੇ ਕਿਹਾ ਕਿ ਉਹਨੂੰ ਇੱਥੇ ਹੀ ਬੁਲਾ ਲੈਣੇ।
ਤੁਸੀਂ ਤੇ ਐਵੇਂ ਟੈਨਸ਼ਨਾਂ ਲਈ ਜਾਂਦੇ ਪਏ ਸੀ।
ਤੇ ਹੋਰ ਸਾਡੇ ਹੁੰਦੇ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਆ, ਠੀਕ ਹੈ ਨਾ?
ਚਲੋ, ਹੋਰ ਕੀ ਚਾਹੀਦਾ ਜੇ?
ਆ ਦੋ ਜਣੀਆਂ ਮੇਰੇ ਕੋਲ ਨੇ ਤੇ ਮੈਂ ਟੈਨਸ਼ਨਾਂ ਕਿਉਂ ਲਾਂਗੇ?
ਤੁਸੀਂ ਐ ਨਾ ਟੈਨਸ਼ਨ ਲਵੋ। ਕੋਈ ਗੱਲ ਨਹੀਂ, ਕੋਈ ਗੱਲ, ਅਸੀਂ ਬੈਠੇ ਹਾਂ ਨਾ।
ਚਲੋ ਹੁਣ ਨਾ ਆਪਾਂ ਗਾਰਡਨ 'ਚ ਜਾਂਦੇ ਆ, ਉੱਥੇ ਥੋੜਾ ਫਰੈਸ਼ ਹੁੰਨੇ।
ਚਲੋ ਠੀਕ,
ਚਲੋ ਮੰਮੀ,
ਚਲੋ ਆ ਜਾਓ,
ਚਲ ਆ ਜਾਓ।
ਇਸ ਤਰ੍ਹਾਂ ਨਹੀਂ ਤੇ ਤੁਸੀਂ ਟੈਨਸ਼ਨ ਹੀ ਲੈਂਦੇ ਰਹਿਣਾ।
ਆ ਜਾਓ, ਆ ਜਾਓ।
ਸੀਮਾ।
ਆ ਗਏ ਜੇ?
ਹਾਂ, ਆ ਗਿਆ।
ਪੀਣਾ ਪਾਣੀ?
ਨਾ, ਪਾਣੀ ਮੈਂ ਪੀ ਕੇ ਆਇਆ।
ਕੰਮ ਕਿਸ ਤਰ੍ਹਾਂ ਦਾ ਰਿਹਾ?
ਕੰਮ ਠੀਕ ਹੀ ਰਿਹਾ ਵਾ, ਪਰ ਮੈਨੂੰ ਲੱਗਦਾ ਵਾ ਵੀ ਮੈਨੂੰ ਇੱਕ ਅੱਧੇ ਦਿਨ ਤੱਕ ਜਵਾਬ ਮਿਲ ਜਾਣਾ। ਉਹਨੇ ਕਹਿ ਤਾ ਮਾਲਕ ਨੇ ਵੀ ਤੂੰ ਕੰਮ ਸਹੀ ਨਹੀਂ ਕਰਦਾ। ਆਪਣੀ ਵੱਲੋਂ ਤਾਂ ਮੈਂ ਪੂਰੀ ਕੋਸ਼ਿਸ਼ ਕਰਦਾ, ਪਰ ਉਹਨੂੰ ਨਹੀਂ ਪਸੰਦ ਆਉਂਦਾ। ਸਾਡੀ ਤੇ ਕਿਸਮਤ ਹੀ ਮਾੜੀ ਆ।
ਕੋਈ ਨਹੀਂ, ਕਿਸਮਤ ਕਾਹਦੀ ਮਾੜੀ ਆ, ਦੂਸਰੀ ਥਾਂ ਤੇ ਟਰਾਈ ਕਰਿਓ ਤੇ ਕੀ ਪਤਾ ਇਹਦੇ ਨਾਲੋਂ ਜ਼ਿਆਦਾ ਵਧੀਆ ਮਿਲ ਜੇ ਕੰਮ ਤੁਹਾਨੂੰ।
ਕੋਈ ਨਹੀਂ, ਕੱਲ੍ਹ ਜਾ ਕੇ ਮੈਂ ਟਰਾਈ ਕਰਾਂਗਾ। ਮੇਰੀ ਕਿਸਮਤ ਤੇ ਮਾੜੀ ਹੈ ਹੈ ਤੇ ਨਾਲ ਮੈਂ ਤੇਰੀ ਕਿਸਮਤ ਵੀ ਮਾੜੀ ਕਰਤੀ।
ਨਾ ਨਾ, ਆ ਕਿਉਂ ਕਹਿੰਦੇ ਜੇ? ਮੇਰੀ ਕੱਲ੍ਹ ਨੂੰ ਕਿਸਮਤ ਮਾੜੀ? ਇੰਨਾ ਵਧੀਆ ਪਰਿਵਾਰ ਮਿਲਿਆ ਮੈਨੂੰ, ਸੱਸ ਮਾਂ ਦੇ ਰੂਪ ਵਿੱਚ ਮਿਲੀ ਆ, ਘਰ ਵਾਲਾ ਇੰਨਾ ਮੈਨੂੰ ਪਿਆਰ ਕਰਦਾ, ਹਰ ਗੱਲ ਮੇਰੀ ਜਾਣਦਾ, ਤੇ ਤੁਸੀਂ ਕਿਉਂ ਕਹਿੰਦੇ ਮੇਰੀ ਕਿਸਮਤ ਮਾੜੀ ਆ? ਸੋਹਣੀ ਧੀ ਪਰਮਾਤਮਾ ਨੇ ਸਾਨੂੰ ਦਿੱਤੀ ਆ, ਮੇਰੀ ਕਿਸਮਤ ਤੇ ਸਾਰਿਆਂ ਨਾਲੋਂ ਚੰਗੀ ਆ।
ਪਰ ਸੀਮਾ ਵੇਖ, ਤੇਰੇ ਵੀ ਤੇ ਕੋਈ ਸੁਪਨੇ ਹੋਣਗੇ। ਮੇਰੀ ਧੀ ਦੇ ਸੁਪਨੇ ਹੈਗੇ ਆ ਨਾ ਕਿ ਮੈਂ ਕਾਲਜ ਪੜ੍ਹਾਂ। ਕਿੰਨਾ ਕਰਦੀ ਆ ਤੇਰੇ ਨਾਲ। ਪਰ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਜਦੋਂ ਮੰਮੀ ਤੈਨੂੰ ਕੁੱਟਦੇ ਆ।
ਕੱਟ। ਹਾਂ।
ਸੀਮਾ, ਤੈਨੂੰ ਇੱਕ ਗੱਲ ਪੁੱਛਾਂ? ਹੁਣ ਮੇਰੀ ਭੈਣ ਤੇ ਮੇਰੀ ਮਾਂ ਤੇਰੀ ਕਿੰਨੀ ਬੇਇੱਜ਼ਤੀ ਕਰਦੀ ਆ, ਪਰ ਤੂੰ ਅੱਗੇ ਦੰਦ ਤੋਂ ਦੰਦ ਨਹੀਂ ਚੁੱਕਦੀ। ਤੂੰ ਕਿਉਂ ਨਹੀਂ ਬੋਲਦੀ ਮੰਮੀ ਦੇ ਅੱਗੇ? ਤੂੰ ਵੀ ਤੇ ਜਵਾਬ ਦੇ ਹੀ ਸਕਦੀ ਆ।
ਨਹੀਂ, ਮੈਂ ਨਹੀਂ ਬੋਲਣਾ। ਭਾਵੇਂ ਮੇਰੀ ਸੱਸ ਮਾੜੀ ਆ ਤੇ ਭਾਵੇਂ ਚੰਗੀ ਆ, ਪਰ ਰੱਬ ਨੇ ਮੇਰੀ ਝੋਲੀ ਵਿੱਚ ਮਾਂ ਪਾਈ ਆ।
ਸੀਮਾ, ਤੂੰ ਸਹੀ ਕਹਿੰਦੀ ਆ, ਮਾਂ ਤੇ ਮਾਂ ਹੀ ਹੁੰਦੀ ਆ, ਭਾਵੇਂ ਮਤਰਈ ਤੇ ਭਾਵੇਂ ਆਪਣੀ। ਵੇਖ, ਜਦੋਂ ਮੇਰੀ ਮਾਂ ਦੁਨੀਆ ਛੱਡ ਕੇ ਚਲੀ ਗਈ ਸੀ ਤੇ ਕਿਸੇ ਚਾਚੀ ਤਾਈਆਂ ਨੇ ਮੈਨੂੰ ਰੋਟੀ ਨਹੀਂ ਪੁੱਛੀ, ਤੇ ਜਦੋਂ ਮੇਰੇ ਡੈਡੀ ਨੇ ਦੂਜਾ ਵਿਆਹ ਕਰਾਇਆ, ਮੇਰੇ ਮਨ 'ਚ ਇੰਨੀ ਖੁਸ਼ੀ ਸੀ ਵੀ ਮੇਰੀ ਮਾਂ ਤੇ ਆ ਗਈ ਆ, ਭਾਵੇਂ ਮਤਰਈ ਆ, ਭਾਵੇਂ ਆਪਣੇ ਬੱਚਿਆਂ ਤੋਂ ਬਾਅਦ ਮੈਨੂੰ ਭਾਵੇਂ ਬਈ ਰੋਟੀ ਦਿੰਦੀ ਸੀ, ਪਰ ਮੈਨੂੰ ਰੋਟੀ ਤੇ ਦਿੰਦੀ ਸੀ ਨਾ। ਹਾਂ, ਸ਼ਾਮੀ ਜਦੋਂ ਖੇਡਦਿਆਂ ਖੇਡਦਿਆਂ ਕਈ ਵਾਰ ਹਨੇਰਾ ਹੋ ਜਾਣਾ ਤੇ ਮੈਨੂੰ ਇਹ ਤੇ ਹੁੰਦਾ ਸੀ ਨਾ ਵੀ ਮੇਰੀ ਮਾਂ ਉਡੀਕਦੀ ਆ।
ਹੂੰ, ਵਾਹ ਮੇਰੇ ਭੋਲਿਆ ਬੰਦਿਆ, ਫਿਰ ਵੀ ਤੂੰ ਕਹਿਣਾ ਵਾ ਇਹ ਮਾਂ ਵਾ, ਭਾਵੇਂ ਉਹ ਲੱਖ ਤੇਰੇ ਨਾਲ ਮਤਿਆਂ ਵਾਲਾ ਵਿਹਾਰ ਕਰਦੀ ਆ, ਆਪਣਾ ਨਹੀਂ ਸਮਝਦੀ, ਪਰ ਤੁਸੀਂ ਇਹੋ ਹੀ ਕਹਿੰਦੇ ਹੋ ਮਾਂ ਤਾਂ ਮਾਂ ਹੀ ਹੁੰਦੀ ਆ ਨਾ।
ਪਰ ਸੀਮਾ, ਤੈਨੂੰ ਪਤਾ, ਜੋ ਜ਼ਿੰਦਗੀ 'ਚ ਸੋਚਿਆ ਸੀ ਉਹ ਤੇ ਹੋ ਨਹੀਂ ਸਕਿਆ, ਤੇ ਜੋ ਨਹੀਂ ਸੋਚਿਆ ਸੀ ਉਹ ਸਭ ਕੁਝ ਹੋਣ ਦਿਆ। ਯਾਰ, ਜ਼ਿੰਦਗੀ ਕਿੰਨੀ ਅਜੀਬ ਆ ਨਾ, ਜੋ ਅਸੀਂ ਸੋਚਿਆ ਸੀ ਉਹ ਤੇ ਹੋਇਆ ਨਹੀਂ, ਤੇ ਜੋ ਅਸੀਂ ਨਹੀਂ ਸੋਚਿਆ ਉਹ ਸਭ ਕੁਝ ਹੋ ਗਿਆ। ਚੱਲ, ਸਾਰਾ ਦਿਨ ਆਪਾਂ ਗੱਲਾਂ ਹੀ ਮਾਰਦੇ ਰਹਿਣਾ ਵਾ, ਹੁਣ ਰੋਟੀ ਤੇ ਦੇ ਦੇ।
ਚੰਗਾ, ਮੈਂ ਰੋਟੀ ਲਿਆਈ, ਆ ਜਾਓ ਤੁਸੀਂ ਉੱਧਰ ਤੇ ਤੁਹਾਨੂੰ ਮੈਂ ਰੋਟੀ ਦਿੰਨੀ ਆ।
ਹਾਂ, ਚੱਲ ਠੀਕ ਹੈ।
ਪਾਪਾ, ਤੁਸੀਂ ਆ ਗਏ?
ਹਾਂ ਪੁੱਤ, ਮੈਂ ਆ ਗਿਆ। ਲੈ, ਮੇਰਾ ਪੁੱਤ ਤੇ ਅੱਜ ਬੜਾ ਸੋਹਣਾ ਲੱਗਣ ਦਿਆ, ਬੜੇ ਸੋਹਣੇ ਕੱਪੜੇ ਪਾਏ ਆ।
ਉਹ ਨਾ ਮੈਨੂੰ ਭੂਆ ਜੀ ਨੇ ਕੱਢ ਕੇ ਦਿੱਤੇ ਸੀ। ਉਹ ਨਵੇਂ ਕੱਪੜੇ ਲੈ ਕੇ ਆਏ ਸੀ ਨਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਤੇ ਮੇਰੀ ਭਤੀਜੀ ਐ ਤੇ ਨਾਲੇ ਮੇਰੀ ਸਹੇਲੀ ਵੀ, ਤੇ ਇਹ ਕੱਪੜੇ ਤੂੰ ਰੱਖ ਲੈ।
ਪੁੱਤਰ, ਤੈਨੂੰ ਕੱਪੜੇ ਬਹੁਤ ਜਚੇ ਆ ਤੇ ਤੂੰ ਇਸ ਤਰ੍ਹਾਂ ਹੀ ਬਣ ਕੇ ਰਿਹਾ ਕਰ। ਤੇ ਨਾਲੇ ਦੂਸਰੀ ਗੱਲ ਕੀ ਕਿਹਾ, ਭੂਆ ਜੀ ਨੇ ਦਿੱਤੇ? ਮੈਂ ਜਾਣਦਾ ਤੇਰੀ ਭੂਆ ਨੂੰ। ਕੀ ਗੱਲ ਹੋ ਗਈ?
ਪਾਪਾ, ਉਹ ਫੀਸ।
ਫੀਸ ਦਾਦੀ ਨੇ। ਯਾਰ, ਅੱਜ ਫੇਰ ਲੇਟ ਹੋ ਗਿਆ ਵਾ, ਟਾਈਮ ਬੜਾ ਹੋ ਗਿਆ, ਸਰ ਫੇਰ ਬੋਲਣ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਲੱਕੀ, ਮੇਰੀ ਗੱਲ ਸੁਣ।
ਹਾਂਜੀ ਭਾਜੀ।
ਟਾਈਮ ਕੀ ਹੁੰਦਾ ਭਲਾ?
ਉਹ ਭਾਜੀ, ਮੈਂ ਨਾ ਥੋੜਾ ਲੇਟ ਹੋ
ਨਹੀਂ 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 ਭਾਜੀ, ਭਾਜੀ ਨਹੀਂ, ਟਾਈਮ ਕੀ ਹੁੰਦਾ?
ਭਾਜੀ, ਸੌਰੀ, ਮੈਨੂੰ ਨਾ ਥੋੜਾ
ਸੌਰੀ ਨੂੰ ਛੱਡ ਯਾਰ, ਤੂੰ ਦੱਸ ਟਾਈਮ ਕੀ ਹੁੰਦਾ ਪਹਿਲਾਂ। ਟਾਈਮ ਵੇਖਣਾ ਹੁੰਦਾ, ਪੰਜਾਬੀ ਅੰਗਰੇਜ਼ੀ ਕੁਝ ਤੇ ਪੜਿਆ ਹੀ ਆ ਨਾ, ਤਾਂ ਹੀ ਹੋਟਲ 'ਚ ਜੌਬ ਕਰ ਰਿਹਾ। ਟਾਈਮ ਕੀ ਆ?
ਇੱਕ ਵੱਜਣ ਡਿਆ ਪੂਰਾ ਇੱਕ।
ਭਾਜੀ।
ਠੀਕ ਹੈ, ਇਹ ਤੇਰਾ ਘਰ ਨਹੀਂ ਹੈਗਾ ਕਿ ਜਦੋਂ ਆ ਗਏ ਆਪਾਂ ਮੂੰਹ ਚੁੱਕ ਕੇ ਚੱਲ ਗਏ, ਜਦੋਂ ਜੀ ਕੀਤਾ। ਕੰਮ ਕਰ ਕਰ ਆਪਣਾ ਧਿਆਨ ਦੇ ਥੋੜਾ ਬਹੁਤਾ ਕੰਮ ਵੱਲ, ਠੀਕ ਹੈ? ਨਹੀਂ ਤਾਂ ਮੈਂ ਮਾਲਕ ਨੂੰ ਤੇਰੀ ਲਾ ਦੇਣੀ ਉਹ ਸ਼ਿਕਾਇਤ, ਬਾਈ ਨਾ ਮੈਨੂੰ ਕਹੀਂ, ਠੀਕ ਹੈ?
ਭਾਜੀ ਭਾਜੀ ਇੱਕ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਹਾਂਜੀ। ਗੱਲਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਜਾ ਕੇ ਸ਼ੀਸ਼ਾ ਸਾਫ਼ ਕਰ ਚੱਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਗੱਲ ਸੁਣੀ ਲੱਕੀ?
ਸਰ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ ਜੀ।
ਗੱਲ ਅਸੀਂ ਬਾਅਦ ਚੋਂ ਕਰਦੇ, ਟਾਈਮ ਤੇ ਕਿੰਨਾ ਹੈ?
ਹੂੰ।
ਤੂੰ ਕਦੀ ਟਾਈਮ ਸਿਰ ਆਇਆ ਹੈ? ਤੇਰਾ ਨਿੱਤ ਰੋਜ਼ ਕੋਈ ਬਹਾਨਾ। ਸੁਣਾ ਦੇ, ਦੱਸ ਦੇ ਕੀ ਬਹਾਨਾ ਅੱਜ। ਟਾਈਮ ਸਿਰ ਕੰਮ ਕਰ ਲੈ, ਬੋਸ ਆਉਣ ਵਾਲਾ ਈ। ਅੱਛਾ ਬਾਤ ਸੁਣਾ, ਕੱਪੜਾ ਹਰ ਕੋਈ ਰੱਖੇ, ਇਸ ਤਰ੍ਹਾਂ ਗੱਲ ਕਰ ਯਾਰ ਤੂੰ। ਸਗੋਂ ਤੁਹਾਡੇ ਆਪਾਂ ਇੰਨਾ ਕੁ ਸਿੱਖੇ ਆ ਭਰਾਵਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਓਏ ਗੱਲ ਸੁਣ ਮੇਰੀ, ਇੱਕ ਮਿੰਟ ਦੁਬਾਰਾ।
ਦਰਵਾਜ਼ਾ ਖੋਲੋ ਪਲੀਜ਼, ਕੋਈ ਦਰਵਾਜ਼ਾ ਖੋਲ ਦੋ। ਅੱਗੇ ਕੀ ਕਹਿਣਾ ਸੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਉਹ ਮੇਰੀ ਗੱਲ ਸੁਣੋ ਜੀ, ਇੱਧਰ ਆਓ ਲੱਕੀ ਜੀ, ਇੱਧਰ ਆਓ।
ਹਾਂਜੀ ਸਰ।